ਆਹ ਚੱਲਦੇ ਦੇਸੀ ਦੁਹਾੜ ਮਾਰਦੇ।
We was all just chilling. We was all just chilling. We was all just chilling. We was all just chilling.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਮਾਂ ਹੋਇਆ ਵਾ 10:30 ਤੇ ਅੱਜ ਚੱਲੇ ਆਂ ਅਸੀਂ। ਇੱਥੇ ਸਾਡੇ ਦਰਿਆ ਪੈਂਦਾ, ਦਰਿਆ ਤੋਂ ਪਾਰ ਸਾਡੀ ਪੈਲੀ ਆ। ਤੇ ਮੈਂ ਵੀ ਫਸਟ ਟਾਈਮ ਈ ਚੱਲਿਆ ਉੱਥੇ ਜਿਹੜੀ ਸਾਡੀ ਪੈਲੀ ਆ। ਨਾਲ ਚੱਲੇ ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ, ਦਾਦੀ ਜੀ, ਆਪਣਾ ਵੀਰ ਆ ਦਰਸ਼ਨ, ਗੁੜੀਆ ਮੇਰੀ ਨਾਲ। ਤੇ ਦਾਦਾ ਜੀ ਦੀ ਏਜ ਵਾਹਵਾ, ਮਤਲਬ 90-95 ਸਾਲ ਦੇ ਕਰੀਬ ਆ। ਤੇ ਉਹਹ ਪੈਲੀ ਅਸੀਂ ਮੇਰੇ ਹਿਸਾਬ ਦੇ ਨਾਲ 15-16 ਸਾਲ ਹੋ ਗਏ ਠੇਕੇ ਤੇ ਦਿੱਤੀ ਆ। ਮੈਂ ਵੀ ਉੱਥੇ ਫਸਟ ਟਾਈਮ ਈ ਚੱਲਿਆ ਵਾਂ। ਤੇ ਆ ਬਸ ਤਿਆਰੀ ਆ ਵੇ, ਆਪਣਾ ਨਾਲ ਦਰਸ਼ਨ ਵੀਰ ਵੀ ਚੱਲਿਆ। ਤੇ ਲੈਣ ਆਏ ਆ ਦਾਦਾ ਜੀ ਨੂੰ ਗੁਰਦੁਆਰਾ ਸਾਹਿਬ। ਦਾਦਾ ਜੀ ਪੱਕਾ ਈ ਗੁਰਦੁਆਰਾ ਸਾਹਿਬ ਰਹਿੰਦੇ ਨੇ। ਤੇ ਇਹਨਾਂ ਨੇ ਮਤਲਬ ਘਰ ਦਾ ਮੋਹ ਪਿਆਰ ਜਿਹੜਾ ਤਿਆਗਿਆ ਪੱਕਾ ਈ, ਇਹ ਰਹਿੰਦੇ ਗੁਰਦੁਆਰਾ ਸਾਹਿਬ ਨੇ। ਤੇ ਇਹ ਰੈਡੀ ਨੇ, ਹੁਣ ਇੱਥੋਂ ਆਪਾਂ ਇਹਨਾਂ ਨੂੰ ਬਿਠਾਵਾਂਗੇ ਨਾਲ ਤੇ ਫਿਰ ਚੱਲਦੇ ਆਂ ਆਪਾਂ, ਮਿਲਦੇ ਆਂ ਉੱਥੇ ਪੈਲੀ ਜਾ ਕੇ। ਆਨੰਦ ਬੱਝ ਗਿਆ ਵਾ ਵੀ ਆਪਣੇ ਖੇਤਾਂ ਦੇ ਵਿੱਚ ਘੁੰਮਣ ਫਿਰਨ ਡਏ ਆ ਤੇ ਪੂਰਾ ਐ ਆਨੰਦ ਬੱਝਾ ਵਾ। ਤੇ ਉਹ ਸਾਹਮਣੇ ਵੇਖੋ, ਆਪਣੇ ਬਾਪੂ, ਬੇਬੇ, ਦਾਦਾ ਦਾਦੀ ਬੈਠੇ ਆ ਮੋਟਰ ਤੇ। ਉਹ ਸਾਹਮਣੇ ਛੰਨ ਬਣੀ ਆ, ਠੀਕ ਆ। ਇੱਕ ਇੰਜਣ ਆ ਸਾਹਮਣੇ ਇੱਧਰ ਵੇਖੋ, ਦਰਿਆ ਦੇ ਕੰਢੇ ਤੇ ਲੱਗਾ। ਇੱਕ ਉਹ ਸਾਹਮਣੇ ਆ, ਇੱਕ ਉਹ ਸਾਹਮਣੇ, ਇੱਕ ਉਹ ਸਾਹਮਣੇ ਆ। ਇਹ ਖੇਤ ਦੇ ਵਿੱਚ ਨਾ ਘੱਟੋ ਘੱਟ ਵੀ ਡੈਡੀ ਜੀ ਦੇ ਕਹਿੰਦੇ ਆ ਵੀ ਤੁਸੀਂ ਨਿੱਕੇ ਨਿੱਕੇ ਹੁੰਦੇ ਆਉਂਦੇ ਰਹੇ ਇੱਥੇ ਸਾਡੇ ਨਾਲ, ਤੇ ਪਰ ਮੈਨੂੰ ਨਹੀਂ ਕੋਈ ਏਡੀ ਸੰਭਾਲ ਹੈਗੀ। ਤੇ ਮੈਨੂੰ ਇਹ ਆਪਣੇ ਹਿਸਾਬ ਨਾਲ ਆਪਣੀ ਹੋਸ਼ ਦੇ ਵਿੱਚ ਪਹਿਲੀ ਵਾਰ ਆਇਆ ਖੇਤ ਦੇ ਵਿੱਚ ਆਪਾਂ ਆਏ ਆ, ਠੀਕ ਆ। ਤੇ ਦਾਦਾ ਦਾਦੀ ਵੀ ਨਾਲ ਆਏ ਨੇ ਤੇ ਦਾਦਾ ਜੀ ਦੀ ਏਜ ਵਾ 90-95 ਸਾਲ, ਉਹ ਵੀ ਮੇਰੇ ਹਿਸਾਬ ਨਾਲ ਪੈਲੀ ਦੇ ਵਿੱਚ ਅੱਜ 20 ਸਾਲ ਬਾਅਦ ਈ ਆਏ ਆ। ਇਹ ਪੈਲੀ ਕਦੀ ਵਾਹੀ ਨਹੀਂ ਆਪਾਂ, ਇਹ ਠੇਕੇ ਤੇ ਈ ਆ, ਸਾਡੀ ਸੰਭਾਲ ਦੇ ਵਿੱਚ ਤੇ ਆ ਠੇਕੇ ਤੇ। ਹੁਣ ਇਹ ਜਿਹੜੀ ਪੈਲੀ ਆ, ਇਹ ਪਹਿਲੋਂ ਦਰਿਆ ਦੇ ਵਿੱਚ ਈ, ਇਹ ਦੱਸਦੇ ਹੁਣ ਇਹਨਾਂ ਕਰਾ ਕੇ ਬਣਾਈ ਏ, ਜਿਨ੍ਹਾਂ ਕੋਲ ਠੇਕੇ ਤੇ ਇਹਨਾਂ ਈ ਖਰਚਾ ਪਾਣੀ ਕਰਤਾ ਸੀ ਸਾਰਾ।
18.5 ਏਕੜ ਦਾ ਪਲਾਟ ਆ ਪੂਰਾ ਇਹ। ਆਹ ਉੱਥੋਂ ਚੱਲਦਾ, ਓਧਰ ਵੇਖੋ, ਉਹ ਜਿੱਧਰ ਡੈਡੀ ਨਹੀਂ ਜਾਂਦੇ। ਇੱਧਰ ਆਓ, ਜਿੱਥੇ ਗੱਡੀ ਖੜ੍ਹੀ ਆ ਵੇਖੋ। ਹਾਂ, ਆ ਜਾ, ਆ ਜਾ, ਆ ਜਾ, ਆ ਜਾ, ਲੈ ਆ, ਲੈ ਆ, ਲੈ ਆ। ਉਹ ਗੁੜੀਆ ਆਈ ਐ ਨਾ ਆਪਣੀ ਨਾਲ, ਬੇਟੀ, ਉਹ ਵੀ ਨਾਲ ਈ ਆਈ ਆ। ਤੇ ਇਹ ਪਲਾਟ ਪੂਰਾ ਆਪਣਾ ਵਾ 18.5 ਏਕੜ ਦਾ। ਤੇ ਅਗਲੇ ਬੰਨੇ ਵੀ ਆਪਣਾ ਪਲਾਟ ਹੈਗਾ ਵਾ, ਉਹ ਵੀ ਕਾਫ਼ੀ ਮੇਰੇ ਹਿਸਾਬ ਨਾਲ 20-22 ਏਕੜ ਦਾ ਉਹ ਆ, ਇਹ 18.5 ਦਾ ਇਹ ਆ। ਓਧਰ ਵੀ ਆਪਾਂ ਚੱਲਦੇ ਆਂ।
ਪਾਰ ਵੱਲ ਤੇ ਜੀ?
ਨਹੀਂ, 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 ਅੰਦਰ ਇੱਧਰ। ਪਾਰ ਵੱਲ ਵੱਖਰੀ ਪੈਲੀ ਜਿੱਥੇ ਆਪਾਂ ਉਹ ਬਹਿੰਦੇ ਨੇ ਮੋਟਰ ਤੇ, ਉਹ ਪਲਾਟ ਇੱਕ ਵੱਖਰਾ ਆਪਣਾ, ਉਹ ਗੁਰਦੁਆਰਾ ਥੇਹ ਸਾਹਿਬ ਵਾਲਾ। ਉੱਥੋਂ ਆਪਾਂ ਖਲੋ ਕੇ ਵੇਹਨੇ ਨੇ ਨਾ ਇਹ ਪੈਲੀ, ਇਹ ਉਹ ਆ, ਤੁਹਾਨੂੰ ਮੈਂ ਵਿਖਾਉਣਾ, ਇਹਦੀ ਛੰਨ ਜਿਹੀ ਆ, ਪਰ ਆਇਆ ਮੈਂ ਵੀ ਪਹਿਲੀ ਵਾਰ ਈ ਆਪਣੀ ਸੰਭਾਲ ਦੇ ਵਿੱਚ। ਬਾਕੀ ਜਿਹੜਾ ਰੋਡ ਲੰਘ ਰਿਹਾ ਵਾ ਦੂਜਾ ਕਟੜਾ, ਜਿਹੜਾ ਜੰਮੂ ਦਾ ਰੋਡ, ਹਾਂਜੀ, ਉਹ ਸਾਹਮਣੇ ਬੁਰਜੀਆਂ ਲੱਗੀਆਂ, ਉੱਥੋਂ ਲੰਘ ਲਿਆ। ਆਹ ਵੇਖੋ, ਆਹ ਬੁਰਜੀਆਂ ਲੱਗੀਆਂ ਨਾ।
ਇਹ ਵੀ ਆਪਣੀ ਪੈਲੀ ਜਾ ਰਿਹਾ?
ਇੱਥੋਂ, ਹਾਂ, ਇਹ ਵੀ ਇਹ ਲੰਘ ਰਿਹਾ ਇੱਥੋਂ। ਇਹ ਸਿੱਧਾ ਈ ਉੱਥੇ ਲੰਘ ਰਿਹਾ, ਤੁਹਾਨੂੰ ਵਿਖਾਉਣਾ ਨਾ ਬੁਰਜੀਆਂ। ਹਾਂਜੀ। ਉੱਥੇ ਜਾ ਰਿਹਾ ਸਿੱਧਾ ਈ। ਤੇ ਨਜ਼ਾਰਾ ਆ ਗਿਆ ਪੂਰਾ ਭਾਜੀ, ਇੱਕ ਸਵਰਗ ਆ ਇੱਥੇ। ਕੋਈ ਇੱਥੇ ਪੋਲਿਊਸ਼ਨ ਨਹੀਂ, ਕੋਈ ਗੱਡੀ ਨਹੀਂ, ਮੋਟਰ ਨਹੀਂ, ਕੋਈ ਉੱਥੇ ਵਸੋਂ ਨਹੀਂ ਹੈਗੀ, ਸਿਰਫ ਖੇਤ ਈ ਖੇਤ ਆ, ਇੰਨਾ ਲੱਗੇ ਆ, ਕੋਈ ਪੋਲਿਊਸ਼ਨ ਨਹੀਂ। ਇੱਕ ਤੁਹਾਨੂੰ ਹਵਾ ਦੀ ਤੇ ਇੱਕ ਇੱਥੇ ਤੁਹਾਨੂੰ ਪੰਛੀਆਂ ਦੀ ਆਵਾਜ਼ ਸੁਣੂਗੀ, ਉਹ ਤੋਂ ਇਲਾਵਾ ਕੋਈ ਨਹੀਂ। ਉਹ ਸਾਹਮਣੇ ਜਿਹੜਾ ਪਿੰਡ ਦਿਖਣ ਡਿਆ, ਉਹ ਧੂੰਦਾ ਵਾ।
ਇੰਜਣਾਂ ਦੀ ਵੀ।
ਇੰਜਣਾਂ ਦੀ ਵੀ, ਹਾਂ। ਉਹ ਸਾਹਮਣੇ ਜਿਹੜਾ ਪਿੰਡ ਵਾ ਧੂੰਦਾ, ਇੱਧਰ ਆਪਣਾ ਉਹ ਖੱਖ ਪਿੰਡ ਦਿਖਣ ਡਿਆ, ਤਾਂ ਉਹ ਗੁਰਦੁਆਰਾ ਆਪਣੇ ਪਿੰਡ ਦਾ, ਉਹ ਵੇਖੋ ਸਾਹਮਣੇ।
ਉਹ ਮੇਰਾ ਪਿੰਡ ਧੂੰਦਾ, ਉਹ ਤੁਹਾਡਾ ਪਿੰਡ ਖੱਖ।
ਉਹ ਤੇਰਾ ਪਿੰਡ ਧੂੰਦਾ, ਉਹ ਖੱਖ। ਹੁਣ ਉਹ ਜਿਹੜਾ ਗੁਰਦੁਆਰਾ ਸਾਹਿਬ ਦਾ ਗੁੰਬਦ ਦਿਖਣ ਡਿਆ ਨਾ, ਉਹ ਵੇ, ਉਹ ਸਾਹਮਣੇ, ਉਹ ਖੱਖ ਪਿੰਡ ਦਾ ਵਾ। ਤੇ ਆਹ ਪਿੰਡ ਧੂੰਦਾ ਸਾਰਾ ਈ। ਠੀਕ ਆ। ਆ ਗਈ ਆ?
ਹਾਏ।
ਕੀ ਹੋ ਗਿਆ?
ਚੜ੍ਹ ਗਿਆ।
ਆ ਗਈ ਆ?
ਹਾਂ, ਸਾਹ ਚੜ੍ਹ ਗਿਆ।
ਤੂੰ ਤਿੰਨ ਚੱਕਰ ਤੇ ਮਾਰ ਤੇ ਓਧਰੋਂ ਇੱਧਰ, ਸਾਹ ਈ ਚੜ੍ਹਨਾ ਤੈਨੂੰ। ਇੱਥੇ ਹੁਣ ਆਪਾਂ ਵਾਪਸ ਚੱਲੇ ਛੰਨ ਵੱਲ ਨੂੰ। ਉੱਥੇ ਜਿਨ੍ਹਾਂ ਕੋਲ ਭਾਜੀ ਹੁਣਾਂ ਕੋਲ ਪੈਲੀ ਠੇਕੇ ਤੇ ਆਪਣੀ, ਸਰਦਾਰ ਬੂਟਾ ਸਿੰਘ ਹੁਣਾਂ ਕੋਲ, ਤੇ ਉੱਥੇ ਆਪਾਂ ਬਹਿਨੇ 10 ਮਿੰਟ ਛੰਨ ਦੇ ਵਿੱਚ। ਆਪਣੇ ਬੇਬੇ ਬਾਪੂ ਵੀ ਬੈਠੇ ਨੇ ਉੱਥੇ ਤੇ ਚਾਹ ਬਣ ਰਹੀ ਉੱਥੇ ਨਾਲ ਦਰਸ਼ਨਾ।
ਕਿਹੜੀ ਵਾਲੀ ਪਹਿਲਾਂ?
ਇਹ ਤਾਂ ਸਾਬੇ ਹੁਣੀਂ ਡਏ ਆ ਪ੍ਰਸ਼ਾਦਾ ਛਕਣ। ਕਿਉਂ ਸਾਬਿਆ? ਛਕ ਲਿਆ? ਤੇ ਭਾਜੀ ਹੁਣੀਂ ਆਏ ਨੇ ਖਾਦ ਪਾਉਣ ਅੱਜ। ਤੇ ਭਾਜੀ ਬੂਟਾ ਸਿੰਘ ਡਏ ਨੇ ਚਾਹ ਬਣਾਉਣ ਮੰਡ ਦੇ ਵਿੱਚ। ਆਹਾ। ਉਹ ਤਾਂ ਭਾਜੀ ਇਹ ਚਾਹ ਦਾ ਘਰੇ ਘੁਰੇ ਤੇ ਪੀਨੇ ਗੈਸਾਂ ਵਾਲੀ ਆ, ਤਾਂ ਨਜ਼ਾਰਾ ਨਾ ਤਾਂ ਵੱਖਰਾ ਈ ਹੈਗਾ, ਬਾਲੇ ਪੈ ਗਈ ਆ। ਹੈਂ? ਇਹ ਆ ਦੇਸੀ ਚਾਹ। ਆ ਜਾ ਦਰਸ਼ਨਾ।
ਇਹ ਆ ਮੰਡ ਦੀ ਚਾਹ, ਦੇਸੀ ਚਾਹ, ਦਰਿਆ ਦਾ ਪਾਣੀ।
ਹਾਂ।
ਪਤੀਲੀ ਦੀ ਚਾਹ ਤੇ ਥੱਲੇ ਸੀਟੀਆਂ ਦੀ ਅੱਗ ਆ।
ਢੱਕ ਦੇ, ਢੱਕ ਦੇ।
ਪੁੱਠੇ ਬਾਲੇ ਵੱਜ ਵੱਜ ਕੇ ਚਾਹ ਬਣਦੀ ਏ। ਆਹ ਚੱਲਦੇ ਦੇਸੀ ਦੁਹਾੜ ਮੰਡ ਦੇ ਇਹਨਾਂ ਚੀਜ਼ਾਂ 'ਚ। ਜੇ ਆਖੋ ਨਾ ਵੀ ਤੁਸੀਂ ਮੰਡਾਂ ਦੇ ਵਿੱਚ ਉਹ ਭਾਂਡੇ, ਜੱਗ ਸਟੀਲ ਦੇ, ਨਾ, ਇਹੋ ਜਿਹੀਆਂ ਚੀਜ਼ਾਂ ਕਾਮਯਾਬ ਹੁੰਦੀਆਂ।
ਫਿਲਟਰ ਪਾਣੀ, ਫਿਲਟਰ ਪਾਣੀ।
ਫਿਲਟਰ ਪਾਣੀ ਮੇਨ ਆਹ ਚੀਜ਼ਾਂ ਵਾ, ਦੁਹਾੜ ਆਂਹਦੇ ਇਹਨੂੰ, ਦੁਹਾੜ।
ਇੱਕ ਉਹ ਤੇ ਇੱਕ ਆਹ ਬੂਟਾ ਹੋਆ ਆ ਤੁਹਾਡੇ ਨਾਲ ਆਹ ਜਿਹੜੇ ਚਾਹ ਫੜਾਉਣ ਡਏ ਆ। ਤੇ ਇੱਕ ਉਹ ਹਮਜ਼ਿਆਂ ਦਾ ਮੁੰਡਾ ਵਾ ਉਹਦਾ, ਨਿਰੰਜਣ ਸੋਂ ਦਾ। ਇਹ ਤਿੰਨਾਂ ਨੇ ਬੀਜਦੇ ਆ। ਵਾਹਵਾ 2-3 ਸਾਲਾਂ ਤੋਂ ਬੀਜਦੇ, ਤਿੰਨਾਂ
ਉਹਨੂੰ ਭੁੱਲ ਜਾਣਾ ਚੇਤੇ, ਚੁੱਪ ਕਰ ਤੂੰ।
ਆਹ ਜਿੱਥੇ ਆਪਾਂ ਬੈਠੇ ਆਂ, ਢੰਨ ਹੁੰਦੀ ਸੀ, ਗਾਂਹ ਤੱਕ ਡੂੰਘੀ ਜਾਂਦੀ ਸੀ। ਇਹ ਉਹਨਾਂ ਬੜੀ ਮਿਹਨਤ ਕਰਕੇ ਤੇ ਪੱਧਰੀਆਂ ਕਰਕੇ ਤੇ ਫਿਰ ਐਂ ਹੋ ਗਈ ਆ ਬਰਾਬਰ ਝੋਨਾ ਬੀਜਣ ਵਾਲੀ।
ਟੰਨ ਤੇ ਕੰਡੇ ਕਦੇ ਬਹੁਤ ਕਾਹ ਝੱਲ ਜਾਂਦਾ ਸੀ। ਕਾਹ ਝੱਲ ਜਾਂਦਾ ਸੀ।
ਆਹੋ, ਦੋਵੇਂ ਬਹੁਤ ਚੌੜਾ ਸੀ, ਪਾਣੀ ਹੁੰਦਾ ਸੀ ਇਹਦੇ ਚ, ਬਹੁਤ ਸੋਕਾ ਰਹਿੰਦਾ ਸੀ। ਇਹਨਾਂ ਨੇ ਬਹੁਤ ਕਿਰਾਇਆ ਮਾਰਿਆ ਇੱਥੇ। ਹੁਣ ਇੱਕੋ ਕਰਤਾ, ਨਾਂ ਨਿਸ਼ਾਨ ਨਹੀਂ ਰਹਿ ਗਿਆ ਢੰਨ ਦਾ।
ਆ ਜਾਓ ਇੱਥੇ, ਆ ਜਾਓ, ਬਹਿ ਜਾਓ।
ਹਾਂ, ਪਾਪਾ ਨੂੰ ਚਲੋ। ਪਾਪਾ ਨੂੰ।
ਹੈਂ? ਇੱਥੇ ਬਹਿ ਜਾ, ਇੱਥੋਂ ਬਹਿ ਜਾ ਨਾ ਇੱਥੇ।
ਰੱਖ ਦੋ।
ਤਰਸ਼ਨਾ ਤੈਨੂੰ ਤੇ ਨਿਆਣਾ ਸਮਝੀ ਜਾਂਦੀ ਏ ਨਾ। ਚੱਲ ਬਹਿ ਜਾ ਪੁੱਤ, ਬਹਿ ਜਾ। ਹੈਲੋ, ਕਿੱਧਰ ਚੱਲੀ ਆ?
ਖਿੱਚੀਏ ਫੋਟੋ ਜੀ, ਆਪਾਂ ਖਿੱਚੀਏ ਫੇਰ।
ਹੋ ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। ਪੈਸੇ ਪੂਸੇ ਬਾਰੇ।
ਉਧਰ ਖਾਦ ਪਾ ਕੇ ਭਰਨ ਲੱਗ ਪਏ ਉਹ ਬੰਦੇ ਆਪਣੇ। ਤੇ ਉਹ ਖਾਦ ਪਾਉਣੀ ਸ਼ੁਰੂ ਕਰਤੀ ਆ। ਇੱਕ ਇਹਨੂੰ ਕਰ ਦੇਣਗੇ ਚਾਲੂ ਨਾਲ ਈ। ਇੰਜਣ ਇਹ ਆਹ ਈ ਚੱਕੇ ਵਾਲਾ ਇੰਜਣ। ਇੱਥੋਂ ਜਦੋਂ ਪਾਣੀ ਜਾਂਦਾ ਨਾ ਚੁਬੱਚੇ 'ਚ, ਆਹ ਪਾਣੀ ਜਾਂਦਾ ਇੰਜਣ ਨੂੰ ਠੰਡਾ ਕਰਨ ਵਾਸਤੇ। ਤੇ ਇਧਰੋਂ ਨਾਲ ਈ ਇੰਜਣ ਦਾ ਗਰਮ ਪਾਣੀ ਨਿਕਲੀ ਜਾਂਦਾ ਵਾ। ਉਹ ਪੀਟਰ ਇੰਜਣ, ਉਹਨਾਂ ਨੂੰ ਨਹੀਂ ਪਰਵਾਹ, ਇਹਨਾਂ ਦੇ ਜੁਗਾੜ ਲਾਉਣੇ ਪੈਂਦੇ ਪਟੇ ਵਾਲੇ ਆ। ਉਹ ਸਿੱਧਾ ਈ ਨਾਲ ਉਹਨੂੰ। ਇਹ ਨਲਕੇ ਦਾ ਪਾਣੀ ਵੀ ਪਹਿਲੀ ਵਾਰ ਪੀਣ ਲੱਗੇ ਆਪਾਂ। ਪਾਣੀ ਕੱਢਦਾ ਨਹੀਂ ਆ?
ਕੱਢਦਾ। ਵਾਲ ਪੈਣ ਵਾਲਾ ਪਾ ਦਾਂਗੇ।
ਇਹਦਾ ਪਵਾਈਏ ਵਾਲ ਉਹਦੇ ਕੋਲ ਫਿਰ ਨਾਲ ਈ। ਹਾਂਜੀ।
ਤਿਰਕਣ ਵੇਖ ਲਾ ਕਿੱਡੀ ਵਧੀਆ ਹੋ ਗਈ ਆ।
ਇਹ
ਲੈ ਜਾਓ ਭਰ ਕੇ।
ਇੱਥੇ ਵੀ ਛੰਨ ਹੁੰਦੀ ਭਲਾ ਡੈਡੀ ਕੋਈ? ਹੈਂ?
ਨਹੀਂ, ਇੱਥੇ ਨਹੀਂ ਛੰਨ ਹੁੰਦੀ।
ਹਾਂ। ਤੇ ਤਾਏ ਕੀ ਪੈਲੀ ਕਿਹੜੀ ਵੀਰੇ ਕੀ?
ਆਵੇ ਆ ਵੀਰੇ ਦੀ ਆਪਣੇ ਨਾਲ।
ਆੜੀ, ਆੜੀ?
ਆ ਉਹਦਾ ਇੰਜਣ ਆ।
ਅੱਛਾ। ਇਹ ਬੀਜੀ ਯਾਰ ਕਿਉਂ ਬਣਾਈ ਨਹੀਂ, ਬੀਜੀ ਆ?
ਬਣਾ ਗਿਆ ਫੋਟੋ ਉਹਦੀ ਵੀ ਲੱਗ। ਆਹੋ, ਆਹ ਉਹਨੇ ਬੀਜੀ ਕਣਕ।
ਮਾਤਾ ਨਲਕਾ ਗੇੜਦੀ ਹੋਈ। ਮਾਤਾ, ਪੈਲੀ ਵਾਹਵਾ ਚਿਰ ਬਾਅਦ ਆਈ, ਕਿੰਨੀ ਖੁਸ਼ੀ ਹੋਈ ਆ ਕੇ? ਹੈਂ?
ਜਲ ਲੈ ਚੱਲੀਏ ਜਲ।
ਜਲ ਭਰ ਲਓ ਤਾਂ ਨਲਕੇ ਤੋਂ ਛਕਾਉਣੇ ਸਾਰਿਆਂ ਨੂੰ ਜਾ ਕੇ।
ਬਾਬੇ ਭਗਤ ਸਿੰਘ ਦੀ ਜਗ੍ਹਾ ਦਾ ਵਾ।
ਮੁੰਡਿਆ, ਨਾਲੇ ਪਾਣੀ ਪਿਆ ਦੇ। ਕੀ ਪਤਾ ਮੁੜ ਕੇ ਇੱਥੇ ਬਾਹਰ ਕੀ ਪੀਣਾ ਕੇ। ਇਹ ਤਾਂ ਰੱਬ ਨੂੰ ਪਤਾ ਕੁੱਲੀ ਵਾਲੇ ਨੂੰ।
ਚਲੋ, ਆਪਾਂ ਗਲਾਸ ਲੈ ਆਉਣੇ ਸਗੋਂ ਦੋ ਚਾਰ ਨਾਲ, ਗਲਤੀ ਹੋ ਗਈ।
ਖਾ ਲੈ।